ਅੱਜ ਨਸ਼ਾ ਮੁਕਤੀ ਕੇਂਦਰ ਡਾਲਾ ਵਿਖੇ ਲੀਗਲ ਅਵੇਅਰਨੈਸ ਪ੍ਰੋਗਰਾਮ ਤਹਿਤ ਸੈਮੀਨਾਰ ਕਰਾਇਆ ਗਿਆ, ਜਿਸ ਵਿੱਚ ਮੁੱਖ ਮਹਿਮਾਨ ਐਡਵੋਕੇਟ ਰਜੇਸ਼ ਸ਼ਰਮਾ ਜੀ ਪਹੁੰਚੇ। ਉਹਨਾਂ ਨੇ ਡਾਲਾ ਪਿੰਡ ਦੇ ਲੋਕਾਂ ਨੂੰ ਸਰਕਾਰ ਦੁਆਰਾ ਦਿੱਤੀਆਂ ਜਾਣ ਵਾਲੀਆਂ ਫ੍ਰੀ ਕਾਨੂੰਨੀ ਸੇਵਾਵਾਂ ਬਾਰੇ ਜਾਣਕਾਰੀ ਦਿੱਤੀ, ਕਿਉਂਕਿ ਸਰਕਾਰ ਨੇ ਜਿਹੜਾ ਨਵੇਂ ਨਸ਼ਾ ਮੁਕਤੀ ਕੇਂਦਰ ਹੈ ਜਿਹੜੇ ਉਹ ਖੋਲ੍ਹੇ ਆ। ਢੁੱਡੀਕੇ ਬਲਾਕ ਦੇ ਵਿੱਚ ਜਿਹੜੇ ਦੋ ਸੈਂਟਰ ਹੋਰ ਜਿਹੜੇ ਚੱਲ ਰਹੇ ਆ, ਜਿਹਦੇ ਚ ਡਾਲਾ ਵੀ ਇੱਕ ਹੈ। ਹੁਣ ਸਾਨੂੰ ਵਕੀਲ ਦੀ ਲੋੜ ਕਿਉਂ ਪੈਂਦੀ ਹੈ? ਜੇ ਅਸੀਂ ਕਿਸੇ ਤੇ ਕੇਸ ਕਰਨਾ ਹੈ ਜਾਂ ਕਿਸੇ ਨੇ ਸਾਡੇ ਤੇ ਕੇਸ ਕਰਤਾ, ਤਾਂ ਸਾਨੂੰ ਵਕੀਲ ਦੀ ਲੋੜ ਪੈਂਦੀ ਹੈ। ਤੇ ਉਹ ਕਈ ਲੋਕ ਵੀ ਪਿੰਡਾਂ ਦੇ ਵਿੱਚ ਅੱਜ ਦੇ ਮਹਿੰਗਾਈ ਦੇ ਜ਼ਮਾਨੇ 'ਚ ਖੂਨ ਪਸੀਨੇ ਦੀ ਕਮਾਈ ਨਾਲ ਘਰ ਦਾ ਗੁਜ਼ਾਰਾ ਮਸਾਂ ਚਲਾਉਂਦੇ ਆ, ਤੇ ਜੇ ਉਹਨਾਂ ਤੇ ਕੋਈ ਕੇਸ ਕਰ ਦੇਵੇ ਜਾਂ ਉਹਨਾਂ ਨੂੰ ਕਿਸੇ ਤੇ ਕੇਸ ਕਰਨਾ ਪਵੇ, ਤਾਂ ਫੀਸਾਂ ਦੇਣ ਦੇ ਜਿਹੜੇ ਉਹਨਾਂ ਕੋਲ ਪੈਸੇ ਨਹੀਂ ਹੁੰਦੇ। ਤਾਂ ਫੇਰ ਸਾਨੂੰ ਫ੍ਰੀ ਜਿਹੜੇ ਨੇ ਕਾਨੂੰਨੀ ਸੇਵਾਵਾਂ ਜਿਹੜੀਆਂ ਉਹ ਲੈਣੀਆਂ ਪੈਂਦੀਆਂ। ਇਹ ਫ੍ਰੀ ਕਾਨੂੰਨੀ ਸੇਵਾਵਾਂ ਕੌਣ-ਕੌਣ ਲੈ ਸਕਦਾ ਹੈ? ਇਹ ਫ੍ਰੀ ਕਾਨੂੰਨੀ ਸੇਵਾਵਾਂ ਵਿੱਚ ਬੱਚੇ ਜਿਹੜੇ ਹੈਗੇ ਆ, ਉਹ ਫ੍ਰੀ ਕਾਨੂੰਨੀ ਸੇਵਾਵਾਂ ਲੈ ਸਕਦੇ ਆ, ਔਰਤਾਂ ਲੈ ਸਕਦੀਆਂ, ਨਾਲ ਹੀ ਜਿਹੜੇ ਜੇਲ੍ਹ 'ਚ ਬੰਦ ਵਿਅਕਤੀ ਹੈ, ਕਈ ਵਾਰ ਉਹਨਾਂ ਦੇ ਅੱਗੇ ਪਿੱਛੇ ਕੋਈ ਨਹੀਂ ਹੁੰਦਾ, ਤਾਂ ਉਹ ਵੀ ਜਿਹੜੀਆਂ ਇਹ ਫ੍ਰੀ ਕਾਨੂੰਨੀ ਸੇਵਾਵਾਂ ਲੈ ਸਕਦੇ ਆ। ਹੁਣ ਸਾਡੇ ਸਾਹਮਣੇ ਵੱਡਾ ਪੁਆਇੰਟ ਆ ਜਾਂ ਵੱਡਾ ਮਿੱਥ ਇਹ ਹੈ, ਸਵਾਲ ਇਹ ਹੈ ਕਿ ਸੇਵਾਵਾਂ ਸਾਨੂੰ ਮਿਲਣਗੀਆਂ ਕਿੱਥੋਂ ਤੇ ਮਿਲਣਗੀਆਂ ਕਿਵੇਂ? ਸਾਨੂੰ ਸਾਰਿਆਂ ਨੂੰ ਜਿਹੜੀਆਂ ਇਹ ਜ਼ਿਲ੍ਹਾ ਕੰਪਲੈਕਸਾਂ ਦੇ ਵਿੱਚ ਜਿਹੜੇ ਫਰੰਟ ਆਫਿਸ ਬਣੇ ਹੋਏ ਆ, ਫਰੰਟ ਆਫਿਸ 'ਚ ਤੁਸੀਂ ਜਾ ਕੇ ਸੰਪਰਕ ਕਰ ਸਕਦੇ ਹੋ। ਹਰੇਕ ਜ਼ਿਲ੍ਹਾ ਹੈੱਡਕੁਆਟਰ ਦੇ ਤੁਸੀਂ ਫਰੰਟ ਆਫਿਸ ਦੇ ਵਿੱਚ ਪਹੁੰਚ ਕੇ ਜਿਹੜਾ ਉੱਥੇ ਐਡਵੋਕੇਟ ਵਕੀਲ ਆ ਜਿਹੜੇ ਮਿਲਣਗੇ, ਤੁਹਾਡੇ ਕੇਸ ਬਾਰੇ ਜਾਣਕਾਰੀ ਹਾਸਲ ਕਰਨਗੇ ਤੇ ਤੁਹਾਨੂੰ ਜਿਹੜੀਆਂ ਫ੍ਰੀ ਸੇਵਾਵਾਂ ਦੇਣਗੇ। ਸੋ ਸਾਨੂੰ ਕਈ ਵਾਰ ਕੋਈ ਵੀ ਜਿਹੜਾ ਜਨਤਕ ਪ੍ਰੋਗਰਾਮ ਚੱਲਦਾ, ਉਹ ਲੋਕਾਂ ਦੇ ਸਹਿਯੋਗ ਤੋਂ ਬਿਨਾਂ ਪੂਰਾ ਨਹੀਂ ਹੋ ਸਕਦਾ। ਇਸ ਤੋਂ ਪਹਿਲਾਂ ਕਿ ਅਸੀਂ ਉਹਨਾਂ ਤੋਂ ਸਹਿਯੋਗ ਦੀ ਮੰਗ ਕਰੀਏ, ਉਹਨਾਂ ਨੂੰ ਜਿਹੜੀ ਉਹਦੀ ਪੂਰੀ ਜਾਣਕਾਰੀ ਹੋਣੀ ਚਾਹੀਦੀ ਹੈ। ਅੱਜ ਦੇ ਇਸ ਪ੍ਰੋਗਰਾਮ ਦਾ ਮਨੋਰਥ ਇਹੀ ਹੈ ਕਿ ਜਿਹੜੀਆਂ ਮੁਫਤ ਕਾਨੂੰਨੀ ਸੇਵਾਵਾਂ ਜਿਹੜੀਆਂ ਉਹ ਕਿਵੇਂ ਮਿਲਣਗੀਆਂ ਤੇ ਕਿੱਥੋਂ ਮਿਲਣਗੀਆਂ, ਇਹ ਲੋਕਾਂ ਨੂੰ ਵੱਧ ਤੋਂ ਵੱਧ ਅਵੇਅਰ ਕਰਨ ਦਾ ਮਕਸਦ ਇਹੀ ਸੀ। ਅੱਜ ਇੱਕ ਸਾਦਾ ਤੇ ਪ੍ਰਭਾਵਸ਼ਾਲੀ ਪ੍ਰੋਗਰਾਮ ਹੈ ਜਿਹੜਾ ਉਹ ਅੱਜ ਡਾਲਾ ਦੇ ਵਿੱਚ ਕਰਵਾਇਆ ਗਿਆ, ਜਿਹਦੇ 'ਚ ਸੁਖਬੀਰ ਸਿੰਘ ਸੈਕਟਰੀ, ਸਰਪੰਚ ਸਾਹਿਬਾਨ ਤੇ ਸਾਡਾ ਨਸ਼ਾ ਮੁਕਤੀ ਕੇਂਦਰ ਦਾ ਜਿਹੜਾ ਸੁਖਪ੍ਰੀਤ ਕਾਉਂਸਲਰ, ਨਵਦੀਪ ਕੌਰ, ਸੁਖਪ੍ਰੀਤ ਜਿਹੜੇ ਸਟਾਫ ਉਹ ਜਿਹੜੇ ਆ ਹਾਜ਼ਰ ਸਨ ਤੇ ਵੱਡੀ ਗਿਣਤੀ ਦੇ ਵਿੱਚ ਪਿੰਡ ਦੇ ਪੰਚਾਇਤ ਮੈਂਬਰ, ਮੈਂਬਰ ਸਾਹਿਬਾਨ ਤੇ ਪਤਵੰਤੇ ਬਜ਼ੁਰਗ ਮਾਵਾਂ ਭੈਣਾਂ ਜਿਹੜੀਆਂ ਹਾਜ਼ਰ ਸਨ। ਇਸ ਜਿਹੜਾ ਸੈਮੀਨਾਰ ਦਾ ਵੱਧ ਤੋਂ ਵੱਧ ਜਿਹੜਾ ਮੈਸੇਜ ਲੋਕਾਂ ਤੱਕ ਇਹੀ ਹੈ ਵੀ ਤੁਸੀਂ ਇਹਦੇ ਬਾਰੇ ਆਪਣੇ ਆਲੇ ਦੁਆਲੇ ਨੂੰ, ਆਪਣੇ ਆਂਢ ਗੁਆਂਢ ਨੂੰ ਗੁਆਂਢ ਨੂੰ ਅਵੇਅਰ ਕਰੋ ਤਾਂ ਜੋ ਕੋਈ ਵੀ ਵਿਅਕਤੀ ਜਿਹੜੀਆਂ ਫ੍ਰੀ ਕਾਨੂੰਨੀ ਸੇਵਾਵਾਂ ਤੋਂ ਵਾਂਝਾ ਨਾ ਰਹੇ। ਧੰਨਵਾਦ।